ਹੁਣ ਆਪਾਂ ਗੱਲ ਕਰੀਏ ਸੇਵਾ ਕਰਨ ਵਾਲੇ ਲੋਕਾਂ ਦੀ, ਰਾਸ਼ਨ ਪਾਣੀ ਵਾਲੇ ਲੋਕਾਂ ਦੀ। ਵੈਸੇ ਵੀ ਅਸੀਂ ਤੁਸੀਂ ਵੇਖਦੇ ਹੀ ਹਾਂ, ਮੇਲੇ, ਮੱਸਿਆ, ਸੰਗਰਾਂਦ, ਜੋ ਵੀ ਇੱਦਾਂ ਦੇ ਦਿਨ ਤਿਉਹਾਰ ਹੁੰਦੇ, ਉੱਤੇ ਅਸੀਂ ਲੱਖਾਂ, ਹਜ਼ਾਰਾਂ, ਕਰੋੜਾਂ ਦਾ ਜਿਹੜਾ ਵਾ ਉਹ ਲੰਗਰ ਹੀ ਲਾ ਦਿੰਦੇ ਹਾਂ ਅਸੀਂ। ਤੇਰਾ ਉਦੋਂ ਵਿਚਾਰ ਆਉਂਦੀ ਹੁੰਦੀ ਸੀ ਮਨ 'ਚ ਵੀ ਯਾਰ ਇਹ ਲੋਕ ਭੁੱਖੇ ਤੁਰੇ ਆ। ਮੰਨ ਲਓ ਚਲੋ ਘਰੋਂ ਭੁੱਖੇ ਵੀ ਤੁਰੇ ਹੋਣਗੇ, ਤੇ ਫਿਰ ਹਰ ਕਿਲੋਮੀਟਰ 'ਤੇ ਇੰਨਾ ਕੁਛ ਖਾਣ ਪੀਣ ਨੂੰ, ਇਹ ਮਤਲਬ ਕਿਸੇ ਆਪਣੇ ਗੁਰੂ ਦੇ ਸਨਮੁਖ ਹੋਣ ਜਾ ਰਹੇ ਆ, ਉੱਥੋਂ ਦਾ ਕੁਛ ਉੱਥੋਂ ਸਿੱਖਣ ਜਾ ਰਹੇ ਆ ਕਿ ਜਾਂ ਸਿਰਫ ਲੰਗਰਾਂ ਦਾ ਕਰਕੇ ਘਰੋਂ ਨਿਕਲੇ ਆ? ਇਸ਼ਾਰਾ ਸਮਝ ਗਏ ਹੋਵੋਗੇ, ਅਸੀਂ ਲੰਗਰਾਂ ਦਾ ਕਰਕੇ ਘਰੋਂ ਨਿਕਲਦੇ ਹਾਂ ਵੰਨ ਸੁਵੰਨਾ ਖਾਣ ਨੂੰ, ਉਹ ਸਾਡੇ ਅੰਦਰ ਕੁਛ ਉਹ ਨਹੀਂ ਹੁੰਦਾ। ਹੁਣ ਇਹ ਜਿਹੜਾ ਹੜ੍ਹਾਂ ਦੀ ਸਥਿਤੀ ਬਣੀ ਆ, ਉੱਥੇ ਵੀ ਤੁਸੀਂ ਵੇਖਿਆ ਵਾ, ਹਰ ਥਾਂ 'ਤੇ ਹੀ ਇੱਦਾਂ ਪਹੁੰਚ ਜਾਂਦੇ ਸਾਡੇ ਲੋਕ, ਟਰਾਲੀਆਂ ਦੇ ਰਾਸ਼ਨ ਲੱਦ ਲੱਦ ਕੇ ਲੈ ਜਾਂਦੇ ਆ। ਉਹ ਸਾਡੇ ਲੋਕਾਂ ਦੇ ਦਿਲ ਦੇ ਵਿੱਚ ਇਹ ਸੇਵਾ ਭਾਵਨਾ ਹੈਗੀ ਆ। ਇਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਜੇ ਕਰੋਨਾ ਦੀ ਗੱਲ ਕਰੀਏ, ਤੁਸੀਂ ਵੇਖਿਆ ਹੋਊਗਾ ਵੀ ਉੱਥੇ ਕਿੱਦਾਂ ਵੀਡੀਓ ਆਉਂਦਾ ਜੀ, ਭੁੱਖੇ ਮਰ ਗਏ ਜੀ, ਹੈ ਨਹੀਂ ਕੁਛ ਖਾਣ ਨੂੰ। ਤੇ ਇਹ ਲੋਕਾਂ ਨੇ ਉੱਥੇ ਜਦੋਂ ਪ੍ਰਸ਼ਾਸਨ ਦੇ ਲੋਕ ਜਾਂਦੇ ਸੀ ਜਾ ਕੇ ਉੱਥੇ ਰਾਸ਼ਨ ਦੇਣ ਵਾਸਤੇ, ਤੇ ਉਹ ਜਾਂਦਿਆਂ ਨੂੰ ਉੱਥੇ ਮੀਟ ਬਣਾ ਕੇ ਬੈਠੇ ਹੁੰਦੇ ਸੀ, ਸ਼ਰਾਬ ਦੀਆਂ ਬੋਤਲਾਂ ਰੱਖ ਕੇ ਬੈਠੇ ਹੁੰਦੇ ਸੀ। ਬੜੀਆਂ ਵੀਡੀਓ ਇੱਦਾਂ ਦੀਆਂ ਆਈਆਂ, ਬੜੀਆਂ ਬੜੀਆਂ ਵੰਨ ਸੁਵੰਨੀਆਂ ਸਬਜ਼ੀਆਂ ਖਾਂਦੇ ਸੀ ਲੋਕ। ਇਹ ਤਾਂ ਹੁਣ ਆਪ ਇੱਧਰ ਨੂੰ ਆ ਜਾਈਏ, ਇੱਥੇ ਜਦੋਂ ਗੱਡੀਆਂ ਭਰ ਭਰ, ਟਰਾਲੀਆਂ ਭਰ ਭਰ ਉੱਥੇ ਵੰਨ ਤਰ੍ਹਾਂ ਦਾ ਵੰਨ ਸੁਵੰਨਾ ਜਿਹੜਾ ਉਹ ਰਾਸ਼ਨ ਲੈ ਕੇ ਗਏ ਲੋਕ, ਤੇ ਉੱਥੋਂ ਵਾਲੇ ਜਿਹੜੇ ਉਹ ਲੋਕ ਜਿਹੜੇ ਤਮਾਸ਼ਬੀਨ ਕਹਿ ਲਓ ਜਾਂ ਕਹਿ ਲਓ ਜਿਹੜੇ ਇਹੋ ਜਿਹੇ ਮੌਕਿਆਂ ਦੀ ਭਾਤ ਲੈਂਦੇ ਆ, ਉਹਨਾਂ ਨੇ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ ਵੀ ਨਹੀਂ ਹੁੰਦਾ, ਉਹ ਲੋਕ ਉੱਥੇ ਇਹਨਾਂ ਨੇ ਮਹੀਨਿਆਂ ਦਾ ਰਾਸ਼ਨ ਇਕੱਠਾ ਕੀਤਾ, ਸੁੱਕਾ ਵੀ, ਦੂਜਾ ਵੀ, ਸਾਰਾ ਬਣਿਆ ਬਣਾਇਆ ਵੀ। ਵੈਸੇ ਤਾਂ ਇੱਥੇ ਥੋੜ੍ਹੀ ਜਿਹੀ ਸਾਡੇ ਲੋਕਾਂ ਦੀ ਵੀ ਗਲਤੀ ਹੈ ਕਿ ਅਸੀਂ ਆ ਜਿੱਧਰ ਨੂੰ ਚੁੱਕਦੇ ਮੂੰਹ ਭੱਜ ਉੱਠਦੇ, ਵੇਖਦੇ ਨਹੀਂ ਅੱਗਾ ਪਿੱਛਾ ਕੌਣ ਕੀ ਕਿੱਦਾਂ ਵਾ, ਕੋਈ ਤਰਤੀਬ ਹੈ ਨਹੀਂ। ਇਸ ਗੱਲੋਂ ਆਹ ਜਿੱਥੋਂ ਵੀ ਅਸੀਂ ਨਾ ਮਾਰ ਖਾਧੀ ਆ, ਉਹਦੀ ਗੱਲ ਕਣੋ ਉਹ ਕਿੱਦਾਂ ਕਹਿੰਦਾ ਸੀ ਨਾ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਇੱਕ, ਹੈ ਨਾ। ਸੋ ਇਹ ਜੇ ਬਹੁਤ ਸਾਰੇ ਦਾਨੀ ਆ ਸਾਡੇ ਇਸ ਸਟੇਟ ਦੇ ਵਿੱਚ, ਸਾਡੇ ਰਾਜ ਦੇ ਵਿੱਚ, ਇਸ ਕੌਮ ਦੇ ਵਿੱਚ, ਤੇ ਇੱਥੇ ਭੜਪੂੰਜਿਆਂ ਦੀ ਵੀ ਕੋਈ ਕਮੀ ਨਹੀਂ ਆ। ਉਹਨਾਂ ਭੜਪੂੰਜਿਆਂ ਨੇ ਉੱਥੇ ਇੰਨਾ ਕੁ ਰਾਸ਼ਨ ਇਕੱਠਾ ਕਰ ਲਿਆ ਅਕਿਰਤ ਘਣ ਲੋਕਾਂ ਨੇ, ਜਿਸ ਦੀ ਉਹਨਾਂ ਨੂੰ ਲੋੜ ਵੀ ਨਹੀਂ। ਔਰ ਮੇਰਾ ਖਿਆਲ ਆ ਕਿ ਜਿਨ੍ਹਾਂ ਨੂੰ ਲੋੜ ਹੁੰਦੀ ਆ, ਬਹੁਤੇ ਤਾਂ ਉੱਥੇ ਕਦੀ ਪਹੁੰਚੇ ਵੀ ਨਹੀਂ ਹੋਣਗੇ। ਉੱਥੇ ਬਹੁਤ ਸਾਰੇ ਲੋਕ ਉਹ ਪਹੁੰਚੇ ਵੀ ਨਹੀਂ ਹੋਣਗੇ। ਕਿਹੜੇ ਲੋਕ? ਉਹੀ ਜਿਹੜੇ ਜਾਂਦੇ ਫੋਟੋਆਂ ਕਰਾਉਣ ਵਾਲੇ। ਤੇ ਜਿਹੜੇ ਉੱਥੇ ਪਹੁੰਚੇ ਹੋਣਗੇ, ਉਹਨਾਂ ਨੂੰ ਸਲਾਮ ਹੈ, ਸਲੂਟ ਹੈ ਮੇਰਾ। ਤੇ ਜਿਹੜੇ ਇੱਥੇ ਖਾਨਾ ਪੂਰੀ ਕਰਨ ਜਾਂਦੇ ਆ ਨਾ ਵੀ ਸਾਨੂੰ ਅਸੀਂ ਤਾਂ ਦੇ ਆਏ ਹਾਂ ਜੀ, ਪਤਾ ਲੱਗਾ ਕਿ ਉੱਥੇ ਟਰਾਲੀਆਂ ਦੀਆਂ ਟਰਾਲੀਆਂ ਹੀ ਫੀਡ ਦੀਆਂ ਵਗੈਰਾ ਵਗੈਰਾ ਦੀਆਂ ਬਹੁਤ ਸਾਰੇ ਆਗੂਆਂ ਨੇ ਲਵਾ ਲਈਆਂ ਆਪਣਾ ਘਰ ਭਰਨ ਵਾਸਤੇ। ਇਹ ਜਿਹੜੀ ਭੁੱਖ ਆ ਨਾ, ਭੁੱਖ ਵੀ ਨਹੀਂ ਜਾਂਦੀ, ਬੇਸ਼ੱਕ ਸੇਵਾ ਕਿੰਨੀ ਵੀ ਆ।